ਜ਼ਿਆਦਾ ਕਮਾਈ ਵਧਾ ਕੇ ਕਹੋ ਕਿ ਮੈਂ ਅਮੀਰ ਹੋ ਜਾਣਾ, ਨਾ। ਤੁਸੀਂ ਆਪਣੀ ਜਾਨ ਤੋਂ ਦੁੱਖ ਪਾਓਗੇ, ਆਪਦੀ ਕਮਾਈ ਤੋਂ ਘਾਟਾ ਪਾਓਗੇ, ਆਪਦੇ ਟੱਬਰ ਦੇ ਜੀਆਂ ਦਾ ਨੁਕਸਾਨ ਪਾਓਗੇ। ਸਖਤ ਸ਼ਬਦਾਂ ਦੇ ਵਿੱਚ ਕਹੂੰਗਾ ਕਿ ਹੁਣ ਇੱਕ ਫੈਸ਼ਨ ਹੋ ਗਿਆ ਵਾ ਕਿ off season fruit, off season ਸਬਜ਼ੀਆਂ, ਰੈਡੀਮੇਡ ਫੂਡ ਬਾਜ਼ਾਰ ਦੇ ਚ ਇੰਝ ਤੁਰੇ ਫਿਰਦੇ ਨੇ ਜਿੱਦਾਂ ਕਿਤੇ ਮੌਸਮ ਬਦਲਦਾ ਹੀ ਨਹੀਂ ਹੁੰਦਾ।
ਜੀ ਜੀ
ਠੀਕ ਹੈ, ਕੁਦਰਤ ਕਮਲੀ ਤਾਂ ਹੈ ਨਹੀਂ।
ਠੀਕ ਹੈ।
ਇਨਸਾਨ ਆਪਣੇ ਮਾਇਆਵੀ ਜਾਲ ਦੇ ਵਿੱਚ ਫਸ ਕੇ ਕੱਚਿਆਂ ਫਲਾਂ ਨੂੰ, ਕੱਚੀਆਂ ਸਬਜ਼ੀਆਂ ਨੂੰ ਤੋੜ ਕੇ ਬਾਜ਼ਾਰ 'ਚ ਲਿਆਂਦਾ ਹੈ। ਜਿਨ੍ਹਾਂ ਭੈਣਾਂ ਬੀਬੀਆਂ ਦਾ ਅਬੋਰਸ਼ਨ ਹੁੰਦਾ ਹੈ ਜਾਂ ਕਰਵਾਇਆ ਜਾਂਦਾ, ਉਹਨੂੰ ਵੀ ਕਹਿੰਦੇ ਕਿ ਫਲ ਪੱਕੇ ਤੇ ਡਿਲੀਵਰੀ ਆਪ ਹੋਣੀ ਹੈ।
ਠੀਕ ਹੈ।
ਜਦ ਫਲ ਪੱਕਦਾ ਤਾਂ ਆਪ ਡਿੱਗਦਾ, ਸਬਜ਼ੀ ਪੱਕਦੀ ਡਿੱਗਦੀ। ਲੇਕਿਨ ਜਦ ਤੁਸੀਂ ਕੱਚੇ ਬੇਮੌਸਮੇ ਇਸ ਤਰੀਕੇ ਦੇ ਕਰਨਾ ਹੈ ਤਾਂ ਉਨੀ ਜਿੰਨੀ ਪੀੜਾ ਉਸ ਮਾਤਾ ਨੂੰ ਹੁੰਦੀ ਹੈ, ਉਨੀ ਹੀ ਪੀੜਾ ਪੌਦਿਆਂ ਨੂੰ ਵੀ ਹੁੰਦੀ ਹੈਗੀ ਕਿ ਮੇਰੇ ਫਲ, ਕੱਚੇ ਫਲ ਤੁਸੀਂ ਕਿਉਂ ਤੋੜ ਲਏ, ਜਦ ਅਸੀਂ ਮੰਨਦੇ ਹਾਂ ਕਿ ਜੀਵ ਹਰ ਜਗ੍ਹਾ ਹੀ ਆ।